ਹੋ ਹੋ ਹੋ, ਗਰਮੀ ਬਹੁਤ ਹੋਈ ਪਈ ਹੈ। ਹੱਥ ਤਾਂ ਧੋ ਲਾ ਜਾਂ ਰੋਟੀ ਖਾਂਦੇ ਆ।
ਆ ਗੋਹਾ ਸਿੱਟ ਕੇ ਆਇਆ ਮੈਂ ਹੱਥ ਧੋਣ ਨੂੰ, ਇਧਰ ਨਹੀਂ ਗੋਹਾ ਲੱਗਿਆ।
ਗੋਹਾ ਨਹੀਂ ਸਿੱਟ ਗਿਆ, ਹੱਥ ਤਾਂ ਧੋ ਲਿਆ ਕਰ ਤੂੰ ਰੋਟੀ ਖਾਣ ਵੇਲੇ।
ਉਸ ਦਾ ਨੁਕਤੇ ਚੀਨੀਆਂ ਬਹੁਤ ਕਰਦੇ ਹੋ ਭਾਈ।
ਹੋ, ਰੱਬ ਨੇ ਅੱਗ ਲਾਈ ਪਈ ਹੈ, ਬਹੁਤ ਗਰਮੀ ਹੋਈ ਪਈ ਹੈ।
ਇਹ ਪ੍ਰੀਤ ਲਿਆ ਰੋਟੀ, ਇਹ ਪ੍ਰੀਤ
ਬੇ ਆਉਣੀ ਆ ਪੁੱਤ।
ਬੀਬੀ ਉਹ ਪਾਈ ਆਉਂਦੀ ਆ ਰੋਟੀ।
ਹੋਰ
ਪ੍ਰੀਤ ਕਿੱਧਰ ਜਾ ਰਹੀ ਆ ਬੇਬੇ?
ਬੇ ਪੁੱਤਾ, ਹੁਣ ਤੀਆਂ ਨਹੀਂ ਆਉਣਗੀਆਂ?
ਹਾਂ,
ਮੈਂ ਕਿਹਾ ਚੱਲ ਭਾਈ ਆਪਦਾ ਸਮਾਨ ਸਮੂਨ ਲਿਆ, ਨਾਲੇ ਬਿਊਟੀ ਪਾਰਲਰ 'ਚ ਜਾਇਆ।
ਕਿਉਂ ਕੱਲੀਏ ਤੌਰ ਤੀ
ਫੇਰ ਕੀ ਹੋ ਗਿਆ?
ਨਾ ਹੁਣ ਦੱਸ ਦਿਆ ਕਰ ਸਾਨੂੰ ਨਾ, ਤੂੰ ਵਗ ਜਾਂਦੀ ਨਾਲ।
ਕੋਈ ਨਾ, ਨਾਲ ਮੈਂ ਫਿਰ ਰੋਟੀ ਕੌਣ ਪਕਾਉਂਦਾ? ਮੈਂ ਤਾਂ ਵਗ ਜਾਂਦੀ, ਰੋਟੀ ਵੀ ਤਾਂ ਲਾਉਣੀ ਤੀ।
ਨਾ ਇੰਨਾ ਕਦਾ ਬੇਬੇ ਤੂੰ ਕੱਲੀ ਨੂੰ ਨਾ ਭੇਜਿਆ ਕਰ, ਹੁਣ ਤੈਨੂੰ ਪਤਾ ਨਾਲੇ ਸਾਰਾ ਵੀ ਅੱਜ ਕੱਲ੍ਹ ਜ਼ਮਾਨਾ।
ਉਹ ਸਿਆਣੀ ਐ ਪੁੱਤ, ਬੌਲੀ ਨਹੀਂ ਉਹ ਹੈਗੀ, ਸਮਝ ਆ ਜੇ ਮੈਂ ਤਾਂ ਹੀ ਤੋਰ ਦਿੰਦੇ, ਮੈਂ ਬੌਲੀ ਨਹੀਂ ਹੈਗੀ, ਠੀਕ ਹੈ?
ਸਿਆਣੀ ਨਾਲੇ ਹੋਰ। ਚਲ ਚੰਗਾ
ਹਾਂ, ਰੋਟੀ ਹੋਰ ਚਾਹੀਦੀ ਉਹ ਹਾਕ ਮਾਰ ਲਿਓ।
ਬਸ।
ਠੀਕ ਹੈ ਬਈ। ਮੈਂ ਤਾਂ ਇਹਨਾਂ ਨੂੰ ਪੂੜੇ ਲਏ ਬਿਨਾਂ ਹਾਜ਼ਮੇ ਸਵਾਦ ਨਹੀਂ ਆਉਂਦਾ ਬੇਬੇ ਤੋਂ।
ਤੁਹਾਨੂੰ ਤਾਂ ਅਕਲ ਹੋਣੀ ਚਾਹੀਦੀ ਆ, ਉਹ ਤਾਂ ਜਿਹੀ ਜਿਹੀਆਂ ਹੈਗੀਆਂ ਨੇ ਹੈਗੀਆਂ ਨੇ।
ਮੈਨੂੰ ਕਿਹੜਾ ਦੱਸ ਕੇ ਗਈ ਹੈ, ਬੇਬੇ ਨੇ ਆਪੇ ਤੋਰੀ ਹੈ। ਪ੍ਰਾਹੁਣਿਆ, ਜੇ ਮੈਂ ਤੈਨੂੰ ਕੋਈ ਸਵਾਲ ਪੁੱਛਾਂ
ਹੂੰ
ਉਹਦਾ ਜਵਾਬ ਦੇਂਗਾ?
ਹਾਂ
ਮੰਨ ਲਾ ਮੈਂ ਤੈਨੂੰ ਲੱਖ ਰੁਪਇਆ ਦੇਤਾ ਸਾਲ ਵਾਸਤੇ 3 ਰੁਪਏ ਦੇ ਵਿਆਜ ਤੇ, ਸਾਲ ਬਾਅਦ ਕਿੰਨੇ ਪੈਸੇ ਮੋੜੇਂਗਾ ਫਿਰ ਤੂੰ?
ਅੱਛਾ, ਕੁਛ ਨਹੀਂ, ਜ਼ੀਰੋ।
ਕਿਉਂ ਯਾਰ, ਤੈਨੂੰ ਹਿਸਾਬ ਕਿਤਾਬ ਦਾ ਨਹੀਂ ਪਤਾ?
ਤੈਨੂੰ ਫਿਰ ਮੇਰਾ ਨਹੀਂ ਨਾ ਪਤਾ ਵੀ ਮੋੜਨੇ ਆ ਕਿ ਨਾ।
ਕੋਈ ਨਾ, ਰੱਬ ਦੇਖਦਾ। ਕੋਈ ਨਾ ਕੋਈ ਨਾ, ਰੱਬ ਦੇਖਦਾ ਫਿਰ।
ਰੱਬ ਦਾ ਸੜਾਂਦਾ ਨੂੰ ਆਪਾਂ ਨੂੰ ਵੀ ਦੇਖਦਾ, ਜਿਹਦਾ ਜੀ ਕਰਦਾ ਕਹਿੰਦਾ ਰੱਬ ਦੇਖਦਾ, ਰੱਬ ਦੇਖਦਾ, ਰੱਬ ਵਿਹਲਾ ਬੈਠਾ ਓਏ। ਪਹਿਲਾਂ ਵਾਲੀ ਗੱਲ ਨਹੀਂ ਬਣੀ ਹੈਗੀ। ਪੀਪਣੀ 'ਚ ਫਰਕ ਪੈ ਗਿਆ ਥੋੜ੍ਹੀ ਥੋੜ੍ਹੀ, ਪੀਪਣੀ ਤੇਰੀ ਉਹ ਹੋ ਗਈ ਥੋੜ੍ਹੀ ਜਿਹੀ।
ਉਹ ਖੁੱਲ ਕੇ ਨਹੀਂ ਆਈ, ਥੋੜ੍ਹਾ ਪੇਟ ਖਰਾਬ ਹੋ ਰਿਹਾ
ਕਿਆ ਉਹਦੀ ਲੈ ਲਾ ਉਂਗਲ ਲਵੇੜ ਕੇ।
ਜ਼ਿਆਦੇ ਹੋ ਜੂ,
ਹੂੰ ਨਹੀਂ,
ਡਾਕਟਰ ਨੂੰ ਦਿਖਾ ਕੇ ਆਈਏ।
ਰੋਟੀ ਖਾਣ ਵੇਲੇ ਵੀ ਨੀ ਤੁਸੀਂ ਤਾਂ ਹਟਦੇ ਹਨਾ ਓਏ।
ਤੂੰ ਹੱਥ ਨਹੀਂ ਧੋ ਕੇ ਆਇਆ,
ਹੱਥਾਂ ਦੇ ਕਿਹੜਾ ਨਾਲ ਲੱਗਿਆ ਹੈਗਾ ਕੁਛ?
ਕੀ ਪਤਾ ਕੀ ਕਰਕੇ ਆਇਆ ਸੀ ਤੂੰ ਉੱਧਰੋਂ।
ਹੂੰ
ਮੈਂ ਤੇਰੇ ਨਾਲ ਖਾ ਰਿਹਾ ਬੈਠਾ, ਤੂੰ ਇੰਨਾ ਸ਼ੁਕਰ ਮਨਾ।
ਨਾ ਖਾ, ਮੈਂ ਕਿਹੜਾ ਤੇਰੇ ਮੂੰਹ 'ਚ ਬੁਰਕੀਆਂ ਪਾ ਰਿਹਾ।
ਇਧਰੋਂ ਤਾਂ ਹੀ ਠੀਕ ਆ ਤੇਰੀਆਂ ਬੁਰਕੀਆਂ ਨਾਲ ਤਾਂ ਆਪਦੇ ਆਪ ਹੱਥਾਂ ਨਾਲ ਆਪ ਤਾਂ ਖਾ ਰਿਹਾ।
ਸਵਾਦ ਹੀ ਗਾਲਤਾ ਉਹ ਰੋਟੀ ਦਾ। ਆ ਦੋ ਤਿੰਨ ਰੋਟੀਆਂ ਦੀ ਭੁੱਖ ਲੱਗੀ ਸੀ, ਸਾਰੀ ਗਾਲਤੀ।
ਚੱਲ ਕੋਈ ਨਾ, ਅੰਨ ਬਚੂ।
ਆ ਤਾਂ ਇੱਥੇ ਹੀ ਬੈਠਾ ਪ੍ਰਾਹੁਣਾ, ਗਿਆ ਨਹੀਂ ਓਏ।
ਰੋਟੀ ਹੋਰ ਮੰਗਾਵਾਂ?
ਬਸ ਉਹ ਮੈਂ ਤਾਂ ਰੱਜ ਗਿਆ ਹੁਣ।
ਚਲ ਆਥਣੇ ਤੈਨੂੰ ਬਾਜ਼ਾਰ ਲੈ ਕੇ ਚੱਲੂ, ਕੁਛ ਖਾ ਕੇ ਆਵਾਂਗੇ।
ਕਿਉਂ ਪ੍ਰਾਹੁਣਾ ਗਿਆ ਨਹੀਂ? ਮੈਂ ਕਹਿੰਦਾ ਮੈਂ ਜਾਊਂਗਾ।
ਮੈਂ ਤਾਂ ਵਗ ਜਾਂਦਾ, ਇਹਦਾ ਨੇਤਰ ਧੱਕਾ ਕਰੀ ਗਿਆ, ਇਹਨੇ ਰੱਖ ਲਿਆ।
ਤੈਂ ਕਾਹਤੋਂ ਰੱਖਿਆ ਹੋਇਆ?
ਮੈਂ ਤਾਂ ਤੈਨੂੰ ਊਂ ਕਿਹਾ ਤੀ ਯਾਰ, ਤੂੰ ਜਮੇ ਬੇਸ਼ਰਮ ਦੇਖਿਆ, ਤੂੰ ਟਲੇ ਗਿਆ।
ਤੈਨੂੰ ਪਤਾ ਸੀ ਆ ਵੀ ਮਾੜੇ ਜੇ ਕਹੇ ਤੇ ਤਾਂ ਜਈ ਟੈਂਡਰ ਜਾਂਦਾ।
ਉਹ ਮੈਂ ਤਾਂ ਤੁਹਾਡੇ ਵਿਆਹ ਕਰਕੇ ਖੜਾਂਗਾ, ਨਹੀਂ ਹੁਣ ਨੂੰ ਤਾਂ ਮੈਂ ਕਾਦਾ ਵਗ ਜਾਂਦਾ।
ਉਹ ਬੱਸ ਕਰ ਓਏ, ਜੇ ਤੂੰ ਵਗ ਜੇ ਵਿਆਹ ਹੋ ਵੀ ਜਾਣ, ਜੇ ਤੂੰ ਰਹੇਂਗਾ ਫਿਰ ਸਾਡੇ ਵਿਆਹ ਨਹੀਂ ਹੁੰਦੇ।
ਉਧਰ ਤੇ ਉਧਰ 25-30 ਹਜ਼ਾਰ ਰੁਪਇਆ ਖਰਾਬ ਕਰਾ ਲਿਆ ਤੈਨੂੰ ਨਾਲ ਜਾ ਕੇ ਬੋਲੇ ਨੂੰ।
ਮੈਂ ਤਾਂ ਤੇਰੇ ਦੇ ਤੈਂ ਕਾਹਨੂੰ ਕਿਹਾ ਸੀ ਇਹਨੂੰ ਵੀ ਰਹਿ ਜਾ ਉਰੇ ਓਏ।
ਉਹ ਮੈਂ ਤਾਂ ਊਂ ਕਹਿਤਾ ਮਹਾ ਚੱਲ।
ਉਹ ਵਗ ਜੂ ਵਗ ਜੂ, ਕਦੇ ਨਹੀਂ ਤੁਹਾਡੇ ਰਹਿੰਦਾ ਮੈਂ ਮਲੰਗਾਂ ਦੇ।
ਸਾਂਦਾ ਨਹੀਂ ਕਰਤਾ ਨਹੀਂ ਇੱਥੇ ਡੇਰਾ ਡਾ ਕੇ ਬੈਠਾ।
ਐਂ ਕਰ ਓਏ, 5000 ਰੁਪਇਆ ਦੇ ਮੈਨੂੰ,
ਲੈ
ਕਿਉਂ ਬੈਂਕ ਤੇ ਬੈਠਾ ਮੈਂ 5000 ਨੂੰ?
ਦੇ ਦੇ। ਮੇਰਾ ਸਾਲਾ ਨਾ ਹੁਣ ਤਾਂ ਲੱਖ ਦੀਆਂ ਗੱਲਾਂ ਕਰਦਾ ਸੀ।
ਤੂੰ ਤਾਂ ਬਾਜ਼ਾਰ ਤੇ ਲੱਖ ਰੁਪਇਆ ਮਾਰ ਗਿਆ, 5000 ਮੋੜੇਗਾ ਤੂੰ ਮੇਰਾ ਅਸਲੀ ਦਾ।
ਰਹਿਣ ਦੇ ਓਏ, ਇਹਦਾ ਕੀ ਪਤਾ ਦਊਗਾ ਕਿ ਨਾ।
ਭੈਣ ਕਢਾਓ ਆਪਦੀ ਨਾ ਤੋਂ
ਠੀਕ
ਦੇ ਇਹਨੂੰ ਚੈੱਕ।
ਟੀ ਸ਼ਰਟ ਦੇ
ਉਹ ਵਗ ਜਾ, ਉਹ ਮੂੰਹ ਜਿਹਾ ਬਹੁਤ ਪਾਉਂਦਾ ਯਾਰ ਇਹ, ਇਹਦਾ ਕਰੀਏ ਨਾ ਥੋੜਾ।
ਮੈਂ ਤਾਂ ਆਪ ਕਹਿਣਾ ਕਰੀਏ ਕੰਮ।
ਆ ਜਾ ਕੋਈ ਨਾ।
ਕੁੜੀ ਕਰਕੇ ਸ਼ਰਮ ਜੀ ਮਾਰ ਜਾਂਦੀ ਆ ਮਾੜੀ ਜਿਹੀ ਨਾ।
ਓਏ ਕੁੜੀ ਤਾਂ ਕੁੜੀ, ਇੱਕ ਮੈਂ ਤਾਂ ਕਰਕੇ ਨਹੀਂ ਕਹਿੰਦਾ ਵੀ ਤੈਨੂੰ ਦੁਬਾਰੋਂ ਵੀ ਇੱਕ ਤਾਂ ਟੁੱਟੀ ਹੋਈ ਹੈ, ਕਿਤੇ ਦੁਬਾਰੋਂ ਨਾ ਟੁੱਟ ਜੇ।
ਉਧਰ ਮਸਾਂ ਕੱਟਿਆ ਸੀ ਉਰੋਂ, ਮਸਾਂ ਬਹਾਨੇ ਮਾਰ, ਤੈਂ ਕਾਹਨੂੰ ਸਿਆਪਾ ਕਰਤਾ ਦੁਬਾਰ ਤੋਂ?
ਓਏ ਮੈਂ ਤਾਂ ਊਂ ਕਹਿਤਾ ਯਾਰ, ਮੈਨੂੰ ਕਿਹੜਾ ਪਤਾ ਤੀ ਇਹ।
ਤੂੰ ਵੀ ਸਾਲਿਆ ਡੰਗਰ ਆ ਜਮੀ।
ਓਏ ਤਾਂ ਜਮੇ ਬੇਸ਼ਰਮ ਦੇਖਿਆ, ਮੈਂ ਤਾਂ ਇੱਕ ਵਾਰੀ ਕਿਹਾ ਤਾਂ ਜਦੀ ਤੁਰ ਪਿਆ ਨਾਲ।
ਤੈਨੂੰ ਪਤਾ ਤਾਂ ਸੀ ਆ ਪੱਦ ਮਾਰਦਾ ਰੁੱਸ ਜਾਂਦਾ ਏ, ਬਿਟਨ ਨੂੰ ਵੀ ਮਿੱਟ ਲਾਉਂਦਾ ਏ।
ਉਹ ਬਸ ਜਾਣ ਨੂੰ ਕਾਹਨੂੰ ਜੀ ਕਰਦਾ ਇਹਦਾ, ਉਰੇ ਖਾਂਦਾ ਫਰੀ ਦੀਆਂ ਬੈਠ ਕੇ, ਉੱਥੇ ਕੰਮ ਕਰਨਾ ਪਊ, ਗੱਲ ਤਾਂ ਇਹ ਹੈ।
ਉੱਥੇ ਕੰਮ ਕਰਨਾ ਪੈਂਦਾ, ਉੱਥੇ ਕੰਮ ਕਰਨਾ ਪੈਂਦਾ, ਰਹਿੰਦੀ ਖੁੰਦੀ ਮਾਸੀ ਵੀਰੇ ਬੁਲਾ ਲਈ।
ਹੂੰ ਹਾਂ
ਕੋਈ ਨਾ, ਮੇਰੇ ਸਾਲੇ ਨੂੰ 5000 ਛੱਡ 10,000 ਰੁਪਇਆ ਲਾਉਣਾ ਮੈਂ ਵੀ ਕੋਈ ਸਕੀਮ। ਸਾਲਿਆਂ ਨੇ ਫੁੱਦੂ ਹੀ ਸਮਝਦੇ ਨੇ।
ਭਰਾ ਲੈ ਛੋਟੇ ਭਾਈ,
ਭਰਾ ਲਿਆਂਦਾ, ਭਰਾ ਲਿਆਂਦਾ।
ਖੇਤ ਤਾਂ ਨਹੀਂ ਕਿਹੜਾ ਮਾਰਿਆ ਤੀ?
ਮੈਂ ਕੀ ਕਰਨ ਜਾਣਾ ਖੇਤ?
ਮੈਂ ਮਾਰਿਆ ਦਾ ਕਿਹੜਾ ਗੂੜਾ ਨਾ, ਮੈਂ ਨਹੀਂ ਗਿਆ ਤੀਗਾ।
ਤੂੰ ਨਹੀਂ ਗਿਆ? ਫਿਰ ਪੰਪ ਜਿਹਾ ਕਦੋਂ ਚੱਕੀ ਬੈਠਾ?
ਉਹ ਤਾਂ ਖਰਾਬ ਹੋ ਗਿਆ ਤੀ, ਉਹ ਠੀਕ ਕਰ ਰਿਹਾ ਤੀਗਾ।
ਅੱਛਾ
ਹਾਂ ਉਹ ਤਾਂ ਮੈਂ ਤਾਂ ਐਂ ਕਹਿ ਤੈਨੂੰ ਵੀ ਚੱਲ ਜੇ ਰਿਸ਼ਤੇ ਦਾ ਤੇਰਾ ਬਣਦਾ ਹੋਇਆ ਪਹਿਲਾਂ ਤੂੰ ਕਰਵਾ ਲਈ, ਕੋਈ ਗੱਲ ਨਹੀਂ, ਆਪਣੇ 'ਚ ਕਿਹੜਾ ਕੁਛ ਵੰਡਿਆ ਦੋਵੇਂ ਭਾਈਆਂ 'ਚ।
ਹਾਂ ਹਾਂ, ਸੱਚੀ ਹੋ?
ਹੋਰ ਯਾਰ ਛੋਟਾ ਭਾਈ ਆ ਫਿਰ ਵੀ ਮੇਰਾ, ਗੱਲ ਕਿੱਡੀ ਕਿਆ ਹੈ, ਕੋਈ ਗੱਲ ਨਹੀਂ।
ਇਹ ਤਾਂ ਹੈ
ਚੱਲ ਐਂ ਵੀ ਰੋਟੀ ਦੇ ਹੀਲੇ ਲੱਗ ਜਾਣਗੇ ਸਾਰੇ।
ਨਾ, ਕੋਈ ਨਾ, ਰੋਟੀ ਤਾਂ ਤੈਨੂੰ ਖਵਾਵਾਂਗੇ, ਜੇ ਮੇਰਾ ਹੋ ਜੇ, ਜੇ ਤੇਰਾ ਹੋ ਜੇ।
ਉਹੀ ਗੱਲ ਆ, ਤੂੰ ਕਰਾ ਲਈ, ਕੋਈ ਆਹ ਨਹੀਂ ਹੈਗਾ ਐਵੇਂ ਦਾ।
ਕੋਈ ਨਾ।
ਚੱਲ ਮੈਂ ਰੱਖਦਾ, ਮੈਂ ਜਾਨਾ ਫਿਰ, ਠੀਕ ਆ ਨਾ?
ਲਾਲਾ ਕਰ ਗਈਆਂ ਬਾਬੇ ਦੀਆਂ ਪੁੜੀਆਂ ਅਸਰ, ਜਿਹੜਾ ਐ ਬੋਲਣ ਲੱਗ ਗਿਆ ਇਹ। ਨਹੀਂ ਉਦੋਂ ਤਾਂ ਇਹਨੇ ਰੱਟ ਲਾ ਰੱਖੀ ਸੀ, ਮੈਂ ਕਰਾਊਂ ਮੈਂ ਕਰਾਊਂ ਪਹਿਲਾਂ। ਚੱਲ ਵਧੀਆ, ਪਰਾਂ ਬਲਾ ਟਲੀ, ਨਹੀਂ ਸਾਲਾ ਦਿਮਾਗ ਖਾਈ ਜਾਂਦਾ ਸੀ ਇੱਥੇ ਬੈਠਾ। ਹੈਗਾ ਬਾਬਾ ਕਰਾਮਾਤ ਵਾਲਾ, ਹੈਗੀ ਆ ਗੱਲਬਾਤ, ਪ੍ਰਾਹੁਣਾ ਸਹੀ ਹੋ ਲੈ ਗਿਆ ਟਿਕਾਣੇ ਤੇ।
ਉਹ ਜੋਗੀ ਉੱਤੋਂ ਪਹਾੜੋਂ ਆਏ, ਰਾਣੀਆਂ ਨੂੰ ਕੱਚ ਪੈ ਗਿਆ, ਕੱਚ ਪੈ ਗਿਆ। ਹਾਂ, ਜੋਗੀਆਂ ਨੂੰ ਕੱਚ ਪੈ ਗਿਆ। ਤੈਨੂੰ ਜੋਗ ਮੈਂ ਸਿਖਾ ਦੂੰ, ਜੋਗ ਤੈਨੂੰ ਜਮੀ ਇਹੋ ਜਿਹਾ ਤੈਨੂੰ ਗੁਣ ਦਊ ਨਾ ਮੈਂ। ਤੂੰ ਤਾਂ ਖੈਰ ਮੰਗਣ ਜਾਇਆ ਕਰੇਗਾ ਨਾ, ਲੋਕ ਅੱਗੇ ਪਿੱਛੇ ਆ ਜਾ ਆਪਾਂ ਘਰਾਂ ਦੇ ਜਾਂਦੇ ਆ।
ਇਹ ਸੱਟ ਯਾਰ।
ਉਹਦੇ ਫਰਕ ਕਿੱਥੇ ਨੇ ਇੱਧਰ ਓਏ?
ਪਰ ਅੰਦਰ ਪਏ ਨੇ।
ਫਿਰ ਹੁਣ ਨੂੰ ਉੱਥੇ ਧਰਦਾ।
ਉਹ ਹੈਗਾ ਭਾਈ ਕੋਈ ਆ ਲੱਖ ਨਾ ਸਿੱਧਾ ਹੀ ਚੱਲਦਾ ਹੁੰਦਾ ਓਏ।
ਉਧਰ ਦੇਖ ਓਏ, ਕਿਹੜਾ ਆ ਗਿਆ ਉਹ?
ਆਹ ਕੌਣ ਨੇ?
ਤੇ ਮੈਂ ਧਰਦਾ ਅੰਦਰ ਇਹ।
ਯੋਗੀ ਉਤਰੋਂ ਪਹਾੜੋਂ ਆਏ, ਆਂਦਿਆਂ ਨੂੰ ਗਸ਼ ਪੈ ਗਿਆ।
ਇਹ ਸਿੱਧੀ ਤੁਰੇ ਆਉਂਦੇ ਨੇ।
ਲਾ ਭਾਈ ਖੈਰ ਪਾਓ ਸੰਤਾਂ ਨੂੰ,
ਕਿਹੜਾ ਆ ਗਿਆ ਵਾ?
ਕਾਹਦੀ ਖੈਰ ਪਾਈਏ?
ਲਾ ਭਾਈ ਤੁਹਾਡਾ ਹੱਥ ਦੇਖਾਂਗੇ ਨਾਲੇ।
ਕਿਵੇਂ ਬਾਬਾ?
ਹੱਥੋਂ ਤਾਂ ਚੰਗਾ ਭਲਾ ਪਿਆ।
ਬਹਿ ਜਾ ਭਗਤਾ ਓਏ।
ਓਏ ਪਹੁੰਚੇ ਬਾਬੇ ਨੇ ਨਹੀਂ ਬੋਲ ਦਿੰਦੇ, ਤੈਨੂੰ ਕੀ ਪਤਾ?
ਪਹੁੰਚੇ ਹੋਏ ਬਾਬੇ ਨੇ, ਤੂੰ ਆਹ ਜਾਣਦਾ ਤੇਰੀ ਰਿਸ਼ਤੇਦਾਰੀ ਇਹਦੇ ਨਾਲ।
ਉਹ ਮੈਂ ਜਾਣਦਾ ਇਹਨਾਂ ਨੂੰ।
ਓਏ ਸੰਤ ਸਾਰੇ ਅੰਤਰਜਾਮੀ ਨੇ, ਤੁਹਾਡੇ ਵਿਆਹ ਹੋਣ ਵਾਲੇ ਨੇ।
ਕਿਉਂ
ਜੰਮੂ ਕਸ਼ਮੀਰ ਤੋਂ ਵਿਚੋਲਾ ਸੌਦਾ।
ਬੋਲ ਹੁਣ ਦੰਦਣੇ ਪੈ ਗਈ।
ਅੰਤਰਜਾਮੀ ਨੇ ਸਾਰੇ ਸੰਤ। ਲੈ ਤੁਹਾਡਾ ਹੱਥ ਦੇਖਾਂ,
ਗੱਲਾਂ ਤਾਂ ਠੀਕ ਦੱਸ ਰਿਹਾ ਇਹ।
ਹੱਥ ਦਿਖਾ, ਮੇਰਾ ਤਾਂ ਕੰਮ ਪੂਰ ਚੜਿਆ ਹੋਇਆ, ਤੂੰ ਦੇਖ
ਹੱਥ ਦਿਖਾਓ ਤੁਹਾਡਾ। ਲੱਖ ਨਿਰੰਜਨ, ਲੱਖ ਨਿਰੰਜਨ। ਤੇਰੇ ਤਾਂ ਬਿਪਤਾ ਹੀ ਬਹੁਤ ਆ, ਸੰਕਟ ਬਹੁਤ ਭਾਰੀ ਆ।
ਕੀ ਹੋ ਗਿਆ?
ਇੱਕ ਤਾਂ ਤੁਸੀਂ ਪ੍ਰਾਹੁਣੇ ਦੀ ਸੇਵਾ ਕਰਦੇ, ਪ੍ਰਾਹੁਣੇ ਦਾ ਸਰਾਪ ਮਾਰੀ ਜਾਂਦਾ ਉਹਨੂੰ।
ਅੱਛਾ ਲੈ
ਵਿਆਹ ਸੌਦੇ ਲੱਗੇ ਹੋਏ ਨੇ ਲਕੀਰਾਂ 'ਚ ਦੇ ਦੇ ਜੰਤਰ ਇੱਕ।
ਹੋਊ ਕਦੋਂ?
ਥੋੜਾ ਜਿਹਾ ਸੰਕਟ ਭਾਰੀ ਆ ਆਪਾਂ ਨੂੰ, ਜਿਹੜਾ ਉਹ ਗਿਆ ਗਿਆ ਚੱਲਣਾ ਪਊ।
ਬਾਬੇ।
ਕੀ ਕਰਨਾ ਪਊ ਬਾਬਾ ਉਹਦੇ ਵਾਸਤੇ?
ਤੁਹਾਨੂੰ ਇੱਕ ਜੰਤਰ ਦਊ, ਉਹਦਾ ਪਾ ਹੈਗਾ ਮੇਰੇ ਕੋਲ।
ਅੱਛਾ ਲੈ ਮੇਰਾ ਦੇਖ ਲਾ,
ਤੇਰਾ ਵੀ ਹੱਥ ਦਿਖਾ ਭਗਤਾ।
ਛੱਪਾ ਹੋ ਗਿਆ।
ਤੁਹਾਡਾ ਤਾਂ ਦੋਵਾਂ ਦਾ ਲੌਂਗ ਨੰਬਰ ਲੱਗਿਆ ਪਿਆ। ਕਦੋਂ ਮੈਂ ਮਾਤਾ ਰਾਣੀ ਕਦੋਂ ਕਿਰਪਾ ਤੁਹਾਡੇ ਤੇ, ਕੋਈ ਨਾ ਕਦੋਂ ਕਿਰਪਾ
ਇਹਦਾ ਲੱਤ ਮੇਰੇ ਤੇ ਹੋ ਜੂਗੀ।
ਕਦੋਂ ਕਰੂ ਐਂ ਤਾਂ ਦੱਸ।
ਤੁਹਾਡਾ ਪਾ ਕਰ ਦਈਏ।
ਕਰੋ ਫਿਰ,
ਕਰ ਫਿਰ, ਇਹ ਤਾਂ ਜ਼ਰੂਰੀ ਹੈ।
ਲੈ ਤਰਬੂਚੂ ਕੱਢ ਬਈ, ਤਰਬੂਚੂ ਦਵਾਂਗੇ ਤੁਹਾਨੂੰ, ਇੱਕ ਤਰਬੂਚੂ ਦਵਾਂਗੇ, ਉਹਦੇ ਨਾਲ ਤੁਹਾਡੇ ਸਾਰਾ ਹੱਲ ਹੋ ਜੂ।
ਅੱਛਾ ਕਰ ਫਿਰ ਹੱਲ, ਇਹ ਤਾਂ ਜ਼ਰੂਰੀ ਆ ਬਾਬਾ।
ਕਰ ਫਿਰ ਹੱਲ, ਕਰ ਹੱਲ। ਸਾਡੇ ਆਏ ਕੰਮ 'ਚ ਪ੍ਰਾਹੁਣਾ ਕਾ ਤੁਹਾਡਾ ਭਲਾ ਇਹ ਗੱਲ ਉਹ ਕਰੋ ਜੀ।
ਉਹ ਪ੍ਰਾਹੁਣਾ ਤੁਹਾਡਾ ਫੇਰਾ ਕਰਦਾ, ਤੁਸੀਂ ਉਹਨੂੰ ਦਿੰਦੇ ਹੋ, ਤੁਹਾਡਾ ਸਰਾਪ ਮਾਰਦਾ ਉਹਨੂੰ। ਐਂ ਕਰੋ ਤੁਸੀਂ ਅੱਖਾਂ ਬੰਦ ਕਰੋ, ਤੁਹਾਨੂੰ ਤਰਬੂਚੂ ਦਿੰਦਾ ਮੈਂ।
ਕਾਹਦਾ ਫਾਇਦਾ ਕਰਦਾ ਯਾਰ ਉਹ?
ਹੱਥ ਐਂ ਕਰ ਲਈਏ ਕਿ ਐਂ ਕਰ ਲਈਏ?
ਉਹ ਹੱਥ ਜਿਵੇਂ ਮਰਜ਼ੀ ਗੱਲ ਆ, ਤੁਹਾਨੂੰ ਤਰਬੂਚੂ ਸਾਂਭ ਕੇ ਰੱਖਣਾ ਬਸ।
ਹੱਥ ਖੋਲਣਾ ਕੀ ਹੈ?
ਠੀਕ ਆ, ਤੂੰ ਫੜ ਲਈ ਓਏ।
ਅੱਛਾ ਲੈ
ਆਹ ਤਰਬੂਚੂ ਆ ਇਹ।
ਅੱਛਾ
ਇਹਨੂੰ ਨਾਲੇ ਦਾ ਉਹਦੇ ਇਸ਼ਨਾਨ ਕਰਾਉਣਾ ਪਾਣੀ ਨਾਲ, ਉੱਧਰ ਤੋਂ ਲਿਆਂਦਾ ਇਹ ਪਹਾੜਾਂ ਚੋਂ।
ਠੀਕ ਹੈ ਜੀ। ਅੱਛਾ
ਹਾਂ ਰੁਪਈਆ ਐਂ ਕਰੋ, ਤੁਹਾਨੂੰ ਨਾ ਤੁਹਾਡੀ ਸੇਵਾ ਲਾਉਣੀ ਉੱਥੇ ਮੈਂ, ਰੁਪਈਆ 5000 ਲੱਗੂ ਤੁਹਾਡਾ।
5000 ਨੂੰ ਠਿਕਾਣਾ ਬਾਬਾ।
ਉਹ ਚੱਲ ਦੇ ਦਿੰਨੇ ਆ,
ਤੁਹਾਡੇ ਵਿਆਹ ਵੀ ਤਾਂ ਕਰਾਵਾਂਗੇ ਭਗਤੋ।
5000 ਲੈ ਲੈ ਕੇ ਚੇਲੇ ਤੇ ਲਾਤੇ, ਲੱਗਦਾ ਬਹੁਤ ਪਲਿਆ ਹੋਇਆ ਚੇਲਾ ਤੇਰਾ।
ਇਹਨੂੰ ਤਾਂ ਦੂਏ ਪਜਾਮ ਚਾਰੀ ਨੇ,
ਤਾਂ ਹੀ ਆ ਫਿਰ। ਤੂੰ ਮੈਨੂੰ ਕੁਛ ਵੀ ਨਹੀਂ ਕਮਾਉਂਦਾ।
ਸਾਡੇ ਚੇਲੇ ਪਲੇ ਹੋਏ ਨੇ ਸਾਰੇ, ਖਾਂਦੇ ਪੀਂਦੇ ਨੇ ਪੂਰਾ।
ਤੈਨੂੰ ਕੀ ਲੋੜ ਹੈ? ਉਹ ਸਾਡੇ ਵਰਗਿਆਂ ਤੋਂ ਜਾ ਜਾ ਖਾਂਦੇ ਹੋ।
ਅਸੀਂ ਮਾੜਾ ਨਹੀਂ ਕਿਸੇ ਨੂੰ ਬੋਲਦੇ, ਅਸੀਂ ਤਾਂ ਸੇਵਾ ਕਰਦੇ ਹਾਂ ਲੋਕਾਂ ਦੀ।
ਤੂੰ ਕਿਉਂ ਫਾਲਤੂ ਬੋਲੀ ਜਾਂਦਾ ਓਏ? ਤੂੰ
ਉਹ ਕੀ ਪਤਾ ਇਹਦਾ ਤਬੁੱਚੂ ਕੰਮ ਕਰੂਗਾ ਵੀ ਕਿ ਨਹੀਂ ਕਰੂਗਾ।
ਤੇਰਾ ਕੰਮ, ਤੂੰ ਗੱਲ ਕਰ ਬਾਬੇ ਨਾਲ।
ਤਰਬੂਚੂ ਤੁਹਾਡਾ ਪੂਰਾ ਐਨ ਕੰਮ ਕਰੂ ਯਾਰ। ਤੁਹਾਡੇ ਮਹੀਨੇ ਦੇ ਅੰਦਰ ਅੰਦਰ ਦੁਬਾਰੇ ਵਿਆਹ ਹੋ ਜਾਣਗੇ।
ਠੀਕ ਆ ਬਾਬਾ, ਹੋ ਗਿਆ ਬਾਬੇ, ਹੋ ਗਿਆ ਦੀ ਹੱਲ।
ਡੇਰੇ ਡੂਰੇ 'ਚ ਕਿੱਥੇ ਕਰਿਆ ਨੇ ਹੈ ਬਾਬੇ?
ਅਸੀਂ ਪਹਾੜਾਂ ਤੋਂ ਆਏ ਹਾਂ,
ਪਹਾੜਾਂ 'ਚ ਤੇਰੇ ਤਬੂਚੂ ਨੇ ਨਾ ਕੰਮ ਕਰਿਆ, ਫਿਰ ਤੇਰੇ ਵੀ ਤਬੂਚੂ ਫੇਰਨਾ ਪਊ।
ਅਸੀਂ ਮਾੜਾ ਕੰਮ ਕਦੇ ਕਰੇ ਹੀ ਨਹੀਂ। ਰੱਬ ਨੂੰ ਦੇਖਾ ਦੇ, ਰੱਬ ਦੇਖਦਾ।
ਤੂੰ ਇੰਨੀ ਬਦਮੀ ਗੱਲ ਕਦੋਂ ਕਰਦਾ ਹੁੰਨਾ ਓਏ?
ਪੈਸੇ ਦੇਣੇ ਨੇ, ਉਹ ਵੀ ਥੋੜਾ ਲਟਾਉਣੇ ਨੇ।
ਇਹ ਤੁਹਾਡਾ ਮੁੰਡਾ, ਇਹ ਤੁਹਾਡਾ ਮੁੰਡਾ ਤੁਹਾਡਾ ਸੰਕਟ ਕਰਦਾ ਮੇਰੇ ਤੇ। ਇਹਨੂੰ ਪਤਾ ਨਹੀਂ ਇਹਦੇ ਬਾਬਿਆਂ ਦੀ ਤਾਕਤ ਦਾ, ਸੰਤਾਂ ਦੀ ਤਾਕਤ ਦਾ।
ਇਹਦੇ ਕਹੋ ਕਰੋ ਜੀ, ਆਸਰ ਕਰੋ ਇਹਦੇ ਕੋਈ ਮਾੜਾ ਮੋਟਾ
ਇਹ ਤਾਂ ਉਹੀ ਨਾ ਲੌਂਗ ਨੰਬਰ ਲਾਉਣਾ ਪੈ ਜੇ ਮੈਨੂੰ।
ਰੌਂਗ ਤਾਂ ਛੱਡ ਤੂੰ, ਰੌਂਗ ਰੂੰਗ ਬਾਅਦ ਚ ਦੇਖਾਂਗੇ, ਐ ਵੀ ਕੰਮ ਬਣੂਗਾ ਵੀ।
ਲਾ ਦੋ ਫਿਰ,
ਤੁਸੀਂ 5000 ਰੁਪਇਆ ਦਿਓ, ਤੁਹਾਡਾ ਕੰਮ ਮਹੀਨੇ 'ਚ ਬਣ ਜੂ। ਸੰਤਾਂ ਦੇ
ਘੱਟ
ਦੇ ਦੀਏ ਫਿਰ।
ਬਚਨ ਹੋ ਗਏ।
ਘੱਟ ਕਰ ਲਾ ਮਾੜੇ ਮੋਟੇ।
ਤੁਹਾਡਾ ਸੰਕਟ ਤਾਰੂ, ਮੈਂ ਉੱਪਰ ਗੱਲ ਕਰਨੀ ਆ, ਅਰਦਾਸਾਂ ਕਰਾਉਂ ਤੁਹਾਡੇ ਵਾਸਤੇ, ਭਜਨ ਹੋਣਗੇ ਤੁਹਾਡੇ ਨਾਂ ਤੇ।
ਚੱਲ ਦੇ ਨਾ ਓਏ, ਉਹ ਕਿਉਂ ਉਹ ਕਰੀ ਜਾਂਦਾ, ਦੇ ਨਾ
ਕਿਉਂ ਉੱਪਰ ਕਿੱਧਰ ਗਾਹਾਂ ਪਰ ਰੱਬ ਨਾਲ ਤੇਰੀ ਬਿਰਤੀ ਐ।
ਸਾਡੇ ਉੱਪਰ ਸੰਤ ਬੈਠੇ ਨੇ ਪਹਾੜਾਂ 'ਚ, ਉਹਨਾਂ ਕੋਲੇ ਜਾ ਕੇ ਕਰਾਉਂ ਮੈਂ ਤੁਹਾਡੀਆਂ ਦੇਗਾਂ।
ਦੇ ਦੀਏ ਫਿਰ।
ਮਾਰ ਮੱਥੇ ਫਿਰ, ਹੋਰ ਕੀ ਕਰੀਏ ਹੁਣ, ਸੰਕਟ ਤਾਂ ਟਾਲਣਾ।
ਐ ਨਾ ਬੋਲਿਆ ਕਰ ਤੂੰ, ਮੱਥੇ ਮਾਰ, ਤੂੰ ਖੁਸ਼ ਹੋ ਕੇ ਕਹਿ।
ਬੱਚਾ, ਸੰਤਾਂ ਨੂੰ ਐ ਨਹੀਂ ਬੋਲੀਦਾ, ਸੰਤ ਪਤਾ ਨਹੀਂ ਕਿਹੜੀ ਮੌਤ 'ਚ ਹੋਣ।
ਹੋਰ ਵਿਆਹ ਹੋ ਜਾਣਗੇ ਗਣਦੀ ਫਿਰ ਆਹੀ ਤੇ ਹੁਣ ਉੱਕੜ ਦੁੱਕੜ ਇਹ ਬਚਾ ਕੇ ਨਾ ਦੇ।
ਦੇ ਦੇ। ਆਹੋ ਚੱਲ ਕਰਨਾ ਹੀ ਪਊਗਾ। ਚੱਲ ਦੇ ਦੇ, ਕੋਈ ਗੱਲ ਨਹੀਂ।
ਐਂ ਕਰੀਏ, ਤੂੰ ਉੱਚੀ ਤੋਂ ਥੋੜੀ ਚਹਾ ਕੇ ਦੇਈਂ।
ਅੱਛਾ,
ਹਾਂ, ਫਿਰ ਪੂਰਾ ਕੰਮ ਕਰਨਾ ਇਹਨੇ।
ਕਈ ਵਾਰੀ ਚਾਹੁ, ਕਈ ਵਾਰੀ ਚਾਹੁਣੇ ਨੇ,
ਇੱਕ ਵਾਰੀ ਚਹਾ ਦੇ ਬੱਚਾ।
ਨਾਲੇ ਸੱਤ ਵਾਰੀ ਚਾਹੁੰਦੇ ਹੁੰਦੇ ਨੇ।
ਸੰਤਾਂ ਨੂੰ ਜੇ ਕੋਈ ਕੱਪੜਾ ਲੀੜਾ ਕੋਈ ਕੁਛ ਦੇਣਾ, ਰੋਟੀ ਪਾਣੀ, ਉਹ ਤੁਹਾਡੀ ਇੱਛਾ।
ਲੈ ਮੈਂ ਸੱਤ ਵਾਰੀ ਚਹਾ ਦਿੰਦਾ।
5000 ਤਾਂ ਦੇਤਾ, ਹਲੇ ਕਸਰ ਹੈ ਹੋਰ।
ਇਹ 5000 ਰੁਪਈਆ ਬੱਚਾ ਆਪਣਾ ਨਹੀਂ ਹੈਗਾ, ਇਹ ਤਾਂ ਸੌਦੇ ਤੇ ਲੱਗਣਾ, ਉੱਪਰ ਜਾ ਕੇ ਅਸੀਂ ਪਾਤ ਕਰਾਉਣੇ ਨੇ।
ਬਾਬੇ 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 ਉਰੇ ਨੂੰ। ਇਹ ਕੀ ਕਰਾਇਆ ਇਤਨਾ ਚਾਹ
ਉਹ ਜਿਵੇਂ ਬੱਚਾ ਐ ਨਹੀਂ ਕਰੀਦਾ ਹੁੰਦਾ। ਇਹ ਤੇਰਾ ਭਾਈ ਆ, ਤੁਸੀਂ ਰਲ ਮਿਲ ਕੇ ਰਹੋ।
ਚੱਲ ਲੈ ਬਾਬਾ 5000
ਇਹਦਾ ਸੌਦਾ ਹੋ ਗਿਆ, ਉੱਧਰ ਪਹਾੜਾਂ ਤੇ ਜਾ ਕੇ ਤੁਹਾਡੀ ਦੇਖ ਕਰਾਉਣੀ ਆ ਮੈਂ।
ਠੀਕ, ਪਹਾੜਾਂ 'ਚ ਦੇਗ ਹੋਊਗੀ
ਉਹ ਸੌਦੇ ਨਾਂ ਦਾ ਪਾਸ ਕਰਾਉਂ, ਪਾਸ ਭਜਨ ਲੈ ਬੱਚਾ ਤੂੰ 5000 ਚ।
ਅੱਛਾ
ਮਾਂ ਕਦੇ ਦੇਗ ਗੁਰਦੁਆਰਿਆਂ 'ਚ ਹੁੰਦੀ ਆ ਗੱਲੀ।
ਨਹੀਂ, ਇਹ ਸਾਡੇ ਨਹੀਂ ਹੈਗੇ ਪੈਸੇ, ਇਹ ਤਾਂ ਸੰਤਾਂ ਨੂੰ ਕਰ ਦੇਣਾ ਆਪਾਂ ਨੇ ਦਾਨ।
ਅੱਛਾ,
ਹੁਣ ਤੁਸੀਂ ਸੰਤ ਸਾਨੂੰ ਸੰਤਾਂ ਨੂੰ ਜਿਹੜਾ ਮਰਜ਼ੀ ਕੁਛ ਦੇ ਦਿਓ, ਕੱਪੜਾ ਕੋਈ ਰੋਟੀ ਪਾਣੀ ਜਿਹੜਾ ਕੋਈ ਜੀ ਕਰਦਾ ਦੇ ਦਿਓ।
ਐਂ ਕਰ, ਤੈਨੂੰ ਆ ਪੈਸੇ ਤਾਂ ਦੇਤੇ ਹੁਣ, ਤੈਨੂੰ ਬਾਕੀ ਰੋਟੀ ਪਾਣੀ ਫਿਰ ਵਿਆਹ ਵੇਲੇ ਹੀ ਖਵਾਵਾਂਗੇ ਹੁਣ।
ਚੱਲ ਪੰਜ ਠੀਕ ਆ, ਹੁਣ ਕਾਹਨੂੰ ਮੰਗੇ ਜਾਣਾ,
ਚੱਲ ਬੱਚਾ, ਤੁਹਾਨੂੰ ਤੁਹਾਡੇ ਵਿਆਹ ਨੂੰ ਨਾ ਮੈਂ ਇੱਕ ਚੋਲਾ ਦਊਂ ਪੂਰਾ।
ਹਾਂ,
ਲੈ ਲਈ।
ਬੋਲੋ ਜੈ ਸੰਤਾਂ ਦੀ, ਜੈ ਸੰਤਾਂ ਦੀ।
ਜੈ ਬਾਬਾ ਦੀ, ਬਾਬਾ ਹੋ ਜੂਗੀ ਕਿਰਪਾ,
ਚੱਲ ਵੀ ਭਗਤ, ਕਿਰਪਾ ਹੁਣ ਤਾਂ ਹੋਊਗੀ, ਹੁਣ ਤਾਂ 5000 ਰੁਪਇਆ ਲੱਗ ਗਿਆ।
ਪੈਸਾ ਨਾਲ ਹੋਊ ਕਿਰਪਾ।
ਹੁਣ ਵੀ ਨਾ ਕੋਈ ਫੇਰ ਨਹੀਂ ਹੁੰਦੀ।
ਅੱਛਾ।
ਪੈਸੇ ਨਾਲ ਤਾਂ ਕੁਛ ਮਰਜ਼ੀ ਕਰਾ ਲੈ, ਤੂੰ ਕਿਰਪਾ ਦੀ ਗੱਲ ਕਰਦਾ।
ਦੇਖ ਲੈ ਬੱਚਾ, 5000 ਵਿੱਚ ਬਹੂ ਭਾਲਦੇ ਨੇ। 5000 ਰੁਪਏ ਦਾ ਸੂਤ ਨਹੀਂ ਆਉਂਦਾ, ਇਹ ਸਾਰੇ ਬਹੂ ਭਾਲਦੇ ਨੇ ਪੂਰੀ। ਅਸੀਂ ਖੜੇ ਤੁਹਾਨੂੰ ਤਾਂ ਦੋਲੇ ਰਾਹ ਗੱਲ ਵਧੀਆ। ਹਾਂ ਚੋਰ ਯਾਰ, ਕਦੋਂ ਕਿਰਪਾ ਮਾਤਾ ਰਾਣੀ ਆਪਣੇ ਤੇ ਕਦੇ।
ਨਹੀਂ ਬਸ ਆਪਣੇ ਕੰਮ ਫਰੀ ਹੋ ਬਾਬਾ ਜੀ।
ਤੂੰ ਐ ਕੱਲ 500 ਤੂੰ ਰੱਖ ਲਈ ਬੱਚਾ, ਬਾਕੀ 4500 ਮੈਨੂੰ ਦੇ ਦੇ।
ਉਹ ਚਾਚਾ ਕੀ ਕਰਦਾ ਇੱਥੇ?
ਕੁਛ ਨਹੀਂ, ਬਸ ਆ ਸਾਫ ਸਫਾਈ ਜਿਹਾ ਕਰਕੇ ਹਟਿਆ ਦੀ ਮਤਲਬ।
ਠੀਕ ਆ, ਹੋਰ ਜੀਰੀ ਜੂਰੀ ਲੱਗ ਗਈ?
ਰਹਿੰਦੀ ਆ ਥੋੜੀ ਜੀ।
ਅੱਛਾ,
ਆਪਾਂ ਜ਼ਬਾਨ ਕਰਕੇ ਆਪ ਇੱਧਰ ਆ ਗਿਆ।
ਹੋਰ ਚਾਚਾ ਚਾਰ ਪਤਾ ਹੁਣ?
ਆਹ ਨਾ ਦੱਸ ਕਿਵੇਂ ਆਇਆ।
ਹਾਂ, ਲੱਗੇ ਹੋਏ ਨੇ ਮਤਲਬ ਜਵਾਕ ਲੱਗ ਰਹੇ ਨੇ ਚਾਰ ਪਾਉਣ।
ਅੱਛਾ, ਠੀਕ ਆ।
ਨਿਬੜ ਜੂ ਮੈਨੂੰ ਲੱਗਦਾ ਅੱਜ ਨਿਬੜ ਜੇ।
ਠੀਕ ਆ।
ਹੋਰ ਬਾਈ ਕਿਵੇਂ?
ਠੀਕ ਆ ਬਾਬਾ।
ਵਧੀਆ ਜੀ।
ਉਹ ਮੈਂ ਤਾਂ ਮਤਲਬ ਉਹਨਾਂ ਦਾ ਆਇਆ ਸੀ ਇੱਧਰੋਂ ਰਿਸ਼ਤਾ ਦੇਖਣ ਗਏ ਤੇ ਕਸ਼ਮੀਰ ਕਨੀ।
ਕਿਹਨਾਂ ਦੇ ਬਾਬਾ?
ਪਤਾ ਨਹੀਂ ਯਾਰ, ਆਪਦਾ ਸਾਲਿਆਂ ਖਾਤਰ ਦੇਖਣ ਗਿਆ ਸੀ ਪ੍ਰਾਹੁਣਾ ਜਿਹਾ ਰਿਸ਼ਤਾ।
ਅੱਛਾ ਜੀ।
ਹਾਂ।
ਉਹਨਾਂ ਨੂੰ ਤਾਂ ਮੈਂ ਹੀ ਲੈ ਕੇ ਗਿਆ ਸੀ ਬਾਬਾ।
ਤੂੰ ਹੀ ਤੀ?
ਹਾਂ ਹਾਂ।
ਮੈਨੂੰ ਘਰ ਦੱਸ ਯਾਰ ਉਹਨਾਂ ਦਾ।
ਘਰ ਤਾਂ ਉਹਨਾਂ ਦਾ ਉੱਧਰ ਆ, ਬਹੁਤ ਦੂਰ ਆ ਉਰੋਂ ਤਾਂ।
ਮੈਨੂੰ ਕਹਿੰਦਾ ਰਿਸ਼ਤਾ ਕਰਾ ਦੇ ਮੇਰੇ ਸਾਲਿਆਂ ਨੂੰ।
ਅੱਛਾ।
ਉਹ ਆਹ ਜਿਹੜੇ ਨਵੇਂ ਜਾਏ ਨੇ ਕਲੇਸੀ ਜੇ, ਇਹ ਬੱਚੀ ਚੋਦ ਵੀ ਲੜਦੇ ਬਹੁਤ ਰਹਿੰਦੇ, ਬਹੁਤ ਘਸਮਾਨ ਜਾ ਪੈਂਦਾ ਸੁਣਦੇ ਇਹਨਾਂ ਦੇ ਘਰੇ।
ਆਹੋ। ਤਾਂ ਇਹੋ ਜੀ ਨੇ।
ਕਸ਼ਮੀਰ ਕਾ ਨਹੀਂ ਗਏ ਤੇ ਰਿਸ਼ਤਾ ਦੇਖਣ ਉਹ।
ਅੱਛਾ ਜੀ।
ਹਾਂ, ਮੈਂ ਚੱਲ ਉੱਥੇ ਘੁੰਮਦਾ ਫਿਰਦਾ ਸੀ, ਮੇਰੇ ਲਵੇ ਆਇਆ। ਮੈਨੂੰ ਕਹਿੰਦਾ ਬਾਈ ਕਿਵੇਂ? ਮੈਂ ਕਿਹਾ ਵਧੀਆ ਬਾਈ। ਕਹਿੰਦਾ ਗੱਪ ਜੇ ਰੋੜਨੇ ਨੇ, ਕਹਿੰਦਾ ਮੈਂ ਤੈਨੂੰ ਪੈਸੇ ਦੇ ਦੂੰਗਾ।
ਠੀਕ ਆ ਠੀਕ ਆ, ਉਹ ਤਾਂ ਇਹੋ ਜਿਹੀ ਆ ਬਾਬੇ।
ਕਹਿੰਦਾ ਅੱਛਾ, ਮੈਂ ਤਾਂ ਕਹਿੰਦਾ ਆਪਣੇ ਸਾਲਿਆਂ ਨੂੰ ਗੱਪ ਦੇ ਕੇ ਲਿਆਇਆ ਵੀ ਰਿਸ਼ਤਾ ਕਰਾਉਂ ਤੁਹਾਡਾ ਇੱਧਰ ਕਸ਼ਮੀਰ ਕਨੀ। ਚੱਲ ਮੈਂ ਕਿਹਾ ਕਰਾ ਦੂੰ ਬਾਈ, ਪੈਸੇ ਦੇ ਦੀ। ਮਾਂ ਮੈਨੂੰ ਆਪਾਂ ਨੂੰ ਤਾਂ ਪੈਸੇ ਦਾ ਲਾਲਚ ਹੋ ਗਿਆ।
ਅੱਛਾ ਜੀ।
ਰੋਡ ਤੇ ਮੈਂ ਤਾਂ ਬੰਨ ਤੇ ਪੁਲ, ਉਦੋਂ ਬਾਅਦ ਨਾ ਤਾਂ ਮੈਨੂੰ ਆਪ ਮਿਲਿਆ ਉਹ, ਪਤਾ ਨਹੀਂ ਕਿੱਧਰ ਆਇਆ, ਪਤਾ ਨਹੀਂ ਕਿੱਧਰ ਨਾ। ਚੱਲ ਮੈਂ ਇੱਥੇ ਤੱਕ ਤਾਂ ਪੁੱਛ ਕੇ ਆ ਗਿਆ ਵੀ ਉਰੇ ਜੇ ਘਰ, ਐਦੂ ਗਾਹਾਂ ਨਹੀਂ ਪਤਾ ਹੁਣ ਮੈਨੂੰ।
ਠੀਕ ਆ।
ਮੱਲਾ ਘਰ ਦੱਸ ਦੇ ਉਹਦਾ।
ਇਹ ਕਲੇਸੀ ਜੀ ਲੱਗਦੇ ਨੇ ਮੈਨੂੰ।
ਹਾਂ, ਮੈਂ ਨਹੀਂ ਜਾਂਦਾ, ਉਹ ਤਾਂ ਮੇਰੇ ਨਾਲ ਵੀ ਲੜ ਪੈਣਗੇ, ਉੱਥੇ ਬਥੇਰਾ ਕਲੇਸ਼ ਕਰਿਆ ਪਹਿਲਾਂ ਉਹਨਾਂ ਨੇ।
ਚੱਲ ਮੱਲਾ। ਅੱਛਾ, ਇਹੋ ਜਿਹੇ ਗਲੀ ਸੀ ਨੇ ਉਹ।
ਹਾਂ। ਹੋਰ ਤੂੰ ਵਗ ਜਾ।
ਚੱਲ ਠੀਕ ਆ।
ਹਾਂ ਹਾਂ।
ਮੈਂ ਜਾ ਕੇ ਉਹਨਾਂ ਦੇ ਦੱਸ ਕੇ ਤਾਂ ਕੋਈ ਗੜਬੜ ਕਰਕੇ ਆਏ ਹੋਣੇ। ਉਹਨਾਂ ਨਾਲ ਤਾਂ ਮੈਂ ਪਹਿਲਾਂ ਆ ਗਿਆ ਹੂੰ ਬਾਣੋ ਬਾਣੀ, ਜ਼ੋਰ ਵੀ ਬਹੁਤ ਲੱਗ ਗਿਆ ਆਉਂਦੇ ਤਾਂ ਅੱਕ ਸੁਸਰੇ ਵਿੱਚ ਦੀ ਆਇਆ। ਚਲ ਦੇਖਦੇ ਹਾਂ ਇੱਥੇ ਹੋਊਗਾ। ਹੈਗਾ ਭਾਈ, ਕਿਵੇਂ ਆ ਭਾਈ ਮੁੰਡਿਆ?
ਹਾਂ ਜੀ।
ਤੈਨੂੰ ਕਿਸੇ ਗੱਲ ਦਾ ਪਤਾ ਲੱਗਿਆ?
ਕਿਹੜੀ ਗੱਲ ਦਾ?
ਮੈਨੂੰ ਲੱਗਿਆ ਤੁਹਾਡੇ ਘਰ ਦੀ ਗੱਲ ਦਾ ਪਤਾ।
ਕਿਹੜੀ ਗੱਲ ਦਾ?
ਤੁਹਾਡਾ ਰਿਸ਼ਤਾ ਰੁਸ਼ਤਾ ਕਰਾਉਣ ਗਿਆ ਹੋਊਗਾ ਪ੍ਰਾਹੁਣਾ ਤੁਹਾਡਾ ਉੱਧਰ ਕਸ਼ਮੀਰ ਕਿੰਨੀ।
ਹਾਂ ਗਿਆ ਤੀ।
ਉਹ ਤਾਂ ਤੁਹਾਨੂੰ ਭਾਈ ਗੱਪ ਰੋੜਦਾ, ਉਹ ਤੁਹਾਡਾ ਰਿਸ਼ਤਾ ਰੁਸ਼ਤਾ ਨਹੀਂ ਕਰਾਉਂਦਾ, ਉਹ ਤੁਹਾਡੇ ਪੈਸੇ ਖਾਊਗਾ।
ਅੱਛਾ
ਮੈਨੂੰ ਤਾਂ ਕਿਸੇ ਤੋਂ ਪਤਾ ਲੱਗਿਆ ਤੁਹਾਡੀ ਗੱਲ ਦਾ।
ਅੱਛਾ, ਕਿਹਨੇ ਕਿਹਾ ਤੈਨੂੰ ਭਾਈ?
ਬਸ ਮੈਨੂੰ ਤਾਂ ਜੋ ਪਤਾ ਲੱਗ ਗਿਆ, ਮੈਂ ਨਾਂ ਨਹੀਂ ਗਾਹਾਂ ਲੈਂਦਾ। ਉਹ ਆਜੂ ਹੌਲੀ ਹੌਲੀ ਤੁਹਾਡੇ ਘਰੇ ਆਜੂ, ਘਰ ਪੁੱਛਦਾ ਫਿਰਦਾ ਸੀ ਬੰਦਾ।
ਅੱਛਾ, ਤੂੰ ਫਿਰ ਉਹਨੇ ਦੱਸਣ ਆ ਗਿਆ ਹੈ।
ਹਾਂ, ਮੈਂ ਕਿਹਾ ਚੱਲ ਮੈਂ ਪਹਿਲਾਂ ਦੱਸਦਾ ਜਾ ਕੇ, ਮੈਂ ਤਾਂ ਬਾਣੋ ਬਾਣੀ ਭੱਜ ਕੇ ਆਇਆ ਪਹਿਲਾਂ, ਮੈਂ ਦੱਸਦਾ।
ਇਹ ਤਾਂ ਤੈਂ ਬਹੁਤ ਵਧੀਆ ਕੰਮ ਕਰਿਆ। ਆਇਆ ਮਾੜਿਆ, ਆਪਾਂ ਅੰਦਰ ਬਹਿ ਕੇ ਕਰਦੇ ਆਂ ਗੱਲ।
ਹੋਰ ਹਾਂ, ਕੰਮ ਤਾਂ ਮੈਂ ਵਧੀਆ ਕਰਿਆ, ਮੈਂ ਪੈਸੇ ਨਾ ਤੁਹਾਡੇ ਖਰਾਬ ਹੋ ਜਾਣ ਭਾਈ।
ਹਾਂ, ਇਹ ਤਾਂ ਤੈਂ ਬਹੁਤ ਵਧੀਆ ਕੰਮ ਕਰਿਆ ਭਾਈ ਜਿਹੜਾ ਤੂੰ ਦੱਸਣ ਆ ਗਿਆ।
ਹਾਂ
ਹਾਂ, ਨਹੀਂ ਸਾਨੂੰ ਨਹੀਂ ਪਤਾ ਲੱਗਣਾ ਸੀ।
ਅੱਛਾ, ਉਹ ਉੱਥੇ ਪੁੱਛਦਾ ਫਿਰਦਾ ਸੀ ਉਹ ਬੰਦਾ
ਹੋਰ ਅੱਜ ਕੱਲ੍ਹ ਹਲੇ ਲੋਕ ਦੱਸਦੇ ਕਿੱਥੇ ਨੇ, ਇਹ ਤਾਂ ਤੈਂ ਹਿੰਮਤ ਕਰੀ ਜਿਹੜਾ ਤੂੰ ਦੱਸਣ ਆ ਗਿਆ।
ਵੀ ਇਹ। ਮੈਂ ਕਿਹਾ ਚੱਲ ਮੈਨੂੰ ਪੁੰਨਾ ਭਾਈ, ਮੈਨੂੰ ਤਾਂ ਤਰਸ ਆਇਆ ਤੁਹਾਡੇ ਤੇ।
ਆ ਜਾ ਆ ਜਾ ਫਿਰ। ਇਹ ਤਾਂ ਤੈਂ ਬਹੁਤ ਵਧੀਆ ਕਰਿਆ ਜਿਹੜਾ ਆ ਗਿਆ ਤੂੰ।
ਇਹ ਤਾਂ ਭਾਈ
ਹੈਂ
ਇੱਧਰ ਕਿੱਧਰ ਲੈ ਕੇ ਆਇਆ ਡੰਗਰਾਂ ਵਾਲਾ ਮੇਰਾ ਰਾ।
ਯਾਰ ਸਾਲਿਆਂ ਦੇ ਆ,
ਓਏ ਕੀ
ਮੇਰਾ ਸਾਲਿਆਂ ਦਾ ਮਹੀ ਪ੍ਰਾਹੁਣਾ ਇਹਨਾਂ ਦਾ।
ਉਹ ਛੱਡ ਦੇ ਬਾਈ ਓਏ, ਹਾਏ ਮੈਂ ਨਹੀਂ ਦੱਸਦਾ, ਮੈਂ ਨਹੀਂ ਦੱਸਦਾ, ਛੱਡ ਦੇ, ਛੱਡ ਦੇ।
ਅੱਗੇ ਤੋਂ ਜੇ ਘਰ ਦੇ ਲਵੇ ਲਾਉਣੇ ਵੀ ਦਿਖਿਆ ਦੇਖ ਲਈ
ਹਾਂ ਚਲੋ ਲਾਂਗੜਾ ਜਿਹਾ ਕੁੱਟਤੇ ਹੀ ਬਹੁਤ ਆ ਕੁੜੀ ਚੋਦਾ।
ਸਾਲਿਆਂ ਦਾ।
ਹਾਏ ਪਾਸੇ ਪੰਤ ਭੈਣ ਚੋਦੇ ਨੇ। ਹਾਏ ਅੱਗੇ ਤੋਂ ਨਹੀਂ ਪੰਨ ਕਰਦੇ ਕਿਸੇ ਦਾ ਇਹ ਜਿਹਾ।
ਮੇਰੇ ਸਾਲੇ ਨੇ ਦੱਸ ਕਿਹਨੇ ਦਿੱਤਾ?
ਹਾਏ
ਬੜਾ ਆਇਆ ਹੈ ਤੇ ਸਾਲਾ, ਜੇ ਉਹ ਹੁੰਦੇ ਉਹਨਾਂ ਨੂੰ ਦੱਸ ਦਿੰਦਾ ਹੈ। ਸਿਆਪਾ ਹੀ ਕਰ ਲਿਆ ਤਾਂ ਗੌਰ ਰੱਖਣੀ ਪਊ ਇਹੋ ਜਿਹੇ ਬੰਦੇ ਦੀ। ਦੱਸ ਕੀ ਦਿੱਤਾ ਸਾਲਾ ਪਿੰਡ 'ਚ ਨਾਲ ਸੀ ਉਹ ਡਰਾਈਵਰ ਜਿਹਨੇ ਨਾਲ ਬੋਲ ਭਕਾਈ ਮਾਰਤੀ, ਬੋਲਾ ਜੀ ਤੀ ਉਹ।
ਚੋਦੇ ਨੇ ਪਾਸੇ ਭੰਨ ਤੇ ਪ੍ਰਾਹੁਣੇ ਜੇ ਨੇ।
ਆ ਜਾਂਦਾ ਬਾਈ ਉਹ ਜਿਹੜਾ।
ਏ
ਬਾਈ ਤੂੰ ਉਹੀ ਨਹੀਂ ਜਿਹੜਾ ਉੱਥੇ ਮਿਲਿਆ ਸੀ ਮੈਨੂੰ ਡਰਾਈਵਰ ਕੋਲੇ?
ਓਏ ਹਾਂ, ਤੂੰ ਪਹੁੰਚੇ ਨਹੀਂ ਹਜੇ ਤੱਕ?
ਬਾਉਰੀ ਆ ਘਰ ਕਹਿੰਦੇ।
ਹਾਂ ਲਵੀ ਆ ਬਸ, ਤੂੰ ਆ ਗਿਆ, ਲਵੇ ਲੱਗ ਗਿਆ। ਬੰਦੇ ਬਹੁਤ ਵਧੀਆ ਨੇ, ਮੈਂ ਵੀ ਪਹਿਲੀ ਗੱਲ ਗਿਆ ਸੀ ਘਰੇ ਉਹਨਾਂ ਦੇ।
ਅੱਛਾ, ਉਹਨਾਂ ਦੇ ਆਇਆ ਤੂੰ?
ਹਾਂ ਬਹੁਤ ਸੇਵਾ ਕਰੀ ਆ, ਚਾਹ ਨਾਲ ਬਿਸਕੁਟ, ਮੱਠੀਆਂ, ਬਰਫੀ ਬਹੁਤ ਵਧੀਆ ਧਰਿਆ।
ਚੱਲ ਜਾਨਾ ਠੀਕ।
ਜਾ ਤੂੰ, ਹਾਂ ਜਾ ਜਾ, ਵਗ ਜਾ ਵਗ ਜਾ। ਇਹ ਤਾਂ ਕਟਾਵਾਂ ਸਾਲੇ ਦੇ ਪਾਸੇ ਮੇਰੇ ਤਾਂ ਪੈ ਗਈਆਂ, ਇਹਦੀ ਬਿਨਾਂ ਕਸਰ ਰਹਿ ਜੇ। ਇਹ ਤਾਂ ਤੁਰੇ ਬੱਖੀਆਂ ਫੜ ਫੜ ਕੇ ਭੈਣ ਦਾ ਖਸਮ। ਏ ਸੇਕ ਦਵਾਉਣਾ ਪਊ ਜਾ ਕੇ।
ਡਰਾਈਵਰ ਕਹਿੰਦਾ ਦੀ ਬੰਦੇ ਖਰਾਬ ਨੇ। ਆ ਬਾਈ ਕਹਿੰਦਾ ਚਾਹ ਨਾਲ ਮੱਠੀਆਂ ਬਿਸਕੁਟ ਖਵਾਏ ਨੇ। ਜਾ ਕੇ ਪਤਾ ਲੱਗੂ, ਨਾਲੇ ਖਾਵਾਂਗੇ ਮੱਠੀਆਂ, ਨਾਲੇ ਪੀਵਾਂਗੇ ਕੜੀ ਜੀ ਚਾਹ।
ਏ ਹੱਡ ਦੁਖਦੇ ਨੇ ਕੱਲੇ ਕੱਲੇ ਹੁਣ ਤਾਂ। ਏ ਆਣੀ ਬੈਠਾ ਉਹ ਮੁੰਡਾ ਜਾ।
ਹੋਰ ਚਾਚਾ ਕਿਵੇਂ ਉਹਨਾਂ ਭੱਜਿਆ?
ਉਹ ਬਸ ਮੈਂ ਤਾਂ ਉਂਝੋ ਇੱਧਰ ਹੀ ਆਇਆਗਾ। ਉਹ ਤੂੰ ਨਹੀਂ ਗਿਆ ਉਹਦੇ ਨਾਲ, ਉਹ ਬੰਦਾ ਜਿਹਾ ਜਿਹੜਾ ਪੁੱਛਦਾ ਸੀ ਜੰਮੂ ਜਾਮੂ ਵਾਲਾ, ਉਹਦੇ ਨਾਲ ਉਹਨਾਂ ਦੇ।
ਇੱਧਰੋਂ ਕਿੱਧਰੋਂ? ਮੈਂ ਤਾਂ ਛੱਡਿਆ ਉਹਨੂੰ, ਰਸਤੇ 'ਚ ਛੱਡਿਆ ਆ।
ਉਹ ਤੂੰ ਜਾ ਜਾ ਕੇ ਚਾਹ ਮੱਠੀ ਦਾ ਖਾ ਲੈਂਦਾ ਉਹਨਾਂ ਦੇ।
ਉਹ ਮੇਰੀ ਤਾਂ ਖਾਦੀ ਹੋਈ ਆ ਚਾਹ ਮੱਠੀ, ਦੇਖ ਲਿਆ ਮੈਂ ਉਹਨਾਂ ਦੀ ਜੰਮੂ ਕਰਤੂਤ।
ਉਹ ਮੈਂ ਵੀ ਵਗ ਗਿਆ ਤੇ ਉਹਨਾਂ ਦੇ ਭੈਣ ਦੇ ਖਸਮਾਂ ਦੇ।
ਅੱਛਾ, ਐ ਉਹਨਾਂ ਕੀ ਹੋ ਗਿਆ?
ਹਾਂ ਤੈਨੂੰ ਪਤਾ ਹੀ ਹੈ ਫਿਰ, ਜਿਹੜਾ ਤੈਨੂੰ ਖਵਾਇਆ ਉਹ ਮੈਨੂੰ ਖਵਾ ਦੀ ਚਾਹ ਮੱਠੀ।
ਉਹ ਤਾਂ ਇਹੋ ਜਿਹੀ ਨੇ।
ਉਹ ਮੈਂ ਤਾਂ ਵਿਚੋਲਾ ਵੀ ਭੇਜਤਾ।
ਉਹ ਕਾਹਨੂੰ ਉਹਨਾਂ ਦਾ ਪ੍ਰਾਹੁਣਾ ਜਿਹਾ ਹਰਾਮੀ ਐ, ਉਹ ਬਹੁਤ ਪੱਕਾ ਗਾ।
ਹਾਂ ਉਹ ਫਿਰ ਪ੍ਰਾਹੁਣਾ ਹੀ ਹੋਊ ਚਾਦਰੇ ਵਾਲਾ।
ਬਸ ਬਸ ਫਿਰ ਤੂੰ ਵੀ ਚੜ ਗਿਆ ਉਹਦੇ ਧੱਕੇ।
ਉਹ ਮੈਨੂੰ ਤਾਂ ਕਹਿੰਦਾ ਆ ਜਾ ਤੈਨੂੰ ਅੰਦਰ ਲੈ ਕੇ ਚੱਲਾਂ ਮੈਂ, ਚਾਹ ਪਾਣੀ ਪਿਆਉਣਾ ਕਹਿੰਦਾ ਤੈਨੂੰ ਮੈਂ।
ਅੱਛਾ ਠੀਕ ਆ।
ਤੈਨੇ ਵਧੀਆ ਗੱਲ ਦੱਸ, ਤੂੰ ਤਾਂ ਮੈਨੂੰ ਨੀਰੇ ਵਾਲੇ ਲਿਜਾ ਕੇ ਕੁੱਟਿਆ।
ਤੂੰ ਮੇਥੋਂ ਦਾ ਪੁੱਛ ਲੈਂਦਾ, ਤੂੰ ਤਾਂ ਚੌੜਾ ਹੋ ਕੇ ਮੇਰੇ ਮਗਰੋਂ ਕੀ ਕਰਕੇ ਆਇਆ।
ਉਹ ਮੈਂ ਚੱਲ ਮੈਂ ਕਿਹਾ
ਚੱਲ ਕੋਈ ਨਾ,
ਗਾਹਾਂ ਨਾ ਦੱਸੀ ਹੁਣ ਤੂੰ।
ਠੀਕ ਆ ਠੀਕ ਆ।
ਚੰਗਾ।
ਚਾਚਾ ਖਵਾ ਦੀਆਂ ਤੈਨੂੰ ਵੀ ਮੱਠੀਆਂ ਗੁਲਗੁਲੇ, ਹਟਿਆ ਨਹੀਂ ਤੂੰ ਵੀ।
ਸਹੀ ਕਿਹਾ ਕਿਸੇ ਨੇ, ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ। ਮੇਰਾ ਸਾਲਿਆਂ ਦਾ ਨਹੀਂ ਸੀਰੀਓ ਸਮਝ ਰੱਖਿਆ ਮੈਂ। ਹੋ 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 ਲੈ ਨਹੀਂ ਉਹੀ ਰਿੰਗੀ ਜਾਨੀ ਆ। ਧਾਰ ਵੀ ਮੈਨੂੰ ਕੱਢਣੀ ਪਊ। ਮੇਰੇ ਸਾਲਿਆਂ ਦੇ ਸੀਰੀ ਤੋਂ ਵੀ ਵੱਧ ਕੰਮ ਕਰਾਉਂਦੇ ਨੇ ਮੇਰੇ ਤੋਂ। ਪ੍ਰਾਹੁਣਾ ਕਾਹਦਾ ਹੋ ਗਿਆ? ਆਈ ਨਹੀਂ ਬੇਬੇ ਪ੍ਰੀਤ ਹਜੇ।
ਉਹ ਉਧਰੇ ਭਾਗੀ ਪੁੱਤ, ਉਹ ਤਾਂ ਮੈਂ ਫੋਨ ਕਰਿਆ ਤੇ ਹੁਣੇ।
ਤੂੰ ਵੀ ਪੁੱਠੇ ਕੰਮ ਕਰਦੀ, ਤੈਨੂੰ ਕਿਹਾ ਸੀ ਨਾ ਭੇਜ।
ਬੇ ਪੁੱਤ, ਹੁਣ ਤੀਆਂ ਨੇ ਸੂਟ ਸਾਟ ਵਧੀਆ ਚੱਜ ਦਾ ਇੱਕ ਲਿਆ ਦੇ ਉਹਨੂੰ, ਵਧੀਆ ਜਾਊਗੀ ਉਹ ਤੀਆਂ ਨੂੰ।
ਮੈਥੋਂ ਨਹੀਂ ਲਿਆਂਦਾ ਜਾਂਦਾ, ਮੈਂ ਤਾਂ ਦੁਖੀ ਕਰ ਰੱਖਿਆ। ਇੱਧਰ ਮੇਰੇ ਸਾਲੇ ਨਹੀਂ ਡੱਕਾ ਤੋੜਦੇ ਆ, ਕੱਖ ਮੈਂ ਪਾ ਕੇ ਆਇਆ ਹੁਣ। ਸੀਰੀਆਂ ਨੂੰ ਵੱਧ ਕਰ ਰੱਖੀ ਆ ਮੇਰੇ ਨਾਲ ਇਹਨਾਂ ਨੇ।
ਫਿਰ ਤੂੰ ਇਹਨਾਂ ਨੂੰ ਕਹਿ ਵੀ ਕੱਖ ਕੰਡਾ ਤਾਂ ਉਹਦਾ ਪਾ ਲਓ ਜਿਹੜਾ ਤੁਹਾਡਾ ਵਿਆਹ ਮੰਗਣੇ ਕਰ ਦੋ, ਆਹੀ ਬਹੁਤ ਹੈ।
ਮੇਰੇ ਨਾਲ ਕੋਈ ਮੇਰੇ ਨਾਲ ਕੋਈ ਪ੍ਰਾਹੁਣੇ ਵਾਲੀ ਗੱਲ ਆ ਕੋਈ? ਇਹ ਗੱਲ ਆ ਪ੍ਰਾਹੁਣੇ ਵਾਲੀ ਕੋਈ?
ਫਿਰ ਆਪਾਂ ਬਾਗ ਚੱਲਦੇ, ਇੱਥੇ ਟਿੰਡੇ ਮੰਗਦੇ ਬੈਠੇ।
ਚਲੋ ਚੱਲੀਏ, ਮੇਰੇ ਤੋਂ ਨਹੀਂ ਰਿਹਾ ਜਾਂਦਾ। ਮੈਂ ਤਾਂ ਕੱਖ ਅੱਜ 5000 ਰੁਪਏ ਮੰਗਿਆ, ਉਹ ਨਹੀਂ ਦਿੱਤਾ ਮੈਨੂੰ।
ਹਾਂ, ਕੋਈ ਚੀਰੀ ਰਲਿਆ ਹੋਇਆ ਤੂੰ ਇਹਨਾਂ ਨਾਲ? ਕਿਉਂ ਐ ਕੋਈ ਸੀਰੀ ਤੂੰ ਇਹਨਾਂ ਨਾਲ? ਤੇਰੇ ਹੈ ਨਹੀਂ ਕੁਛ, ਬਥੇਰਾ ਕੁਛ ਹੈ ਤੇਰੇ, ਐ ਕੋਈ ਤੂੰ ਉਹ ਵੀ ਨਹੀਂ ਹੈਗਾ।
ਚਲੋ ਫਿਰ ਚੱਲੀਏ, ਮੇਰੇ ਤੋਂ ਨਹੀਂ ਰਿਹਾ ਜਾਂਦਾ।
ਹਾਂ, ਹੁਣ ਨੀ ਆਪਾਂ ਉਹਨੂੰ ਮੁੜ ਕੇ ਤੋਰ ਦੇ ਉਰੇ ਕਿ ਇਹਨਾਂ ਨੂੰ ਵਿਆਹ ਦੇ ਇਹਨਾਂ ਦਾ।
ਹੋਰ ਮੈਂ ਅੱਜ ਤੋਂ ਦਿਲ ਹੀ ਨਹੀਂ ਚੜਦਾ ਇਹਨਾਂ ਦੇ ਮਲੰਗਾਂ ਦੇ। ਤੂੰ ਕਹਿਣੀ ਤੋੜਦਾ ਨਹੀਂ।
ਉਹ ਤੂੰ ਇਹਨਾਂ ਦਾ ਝੂਠ ਮੰਡੂਆ ਕਰਦੇ, ਹੋਰ ਇਹਨਾਂ ਝੂਠ ਮੰਡੂਆ ਕਰ ਬਰਾ।
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਮੈਂ ਨਹੀਂ ਲੈ ਕੇ ਆਉਂਦਾ ਹੈਗਾ, ਉਹ ਤਾਂ ਤੇਰੇ ਮੂੰਹ ਨੂੰ ਲੈ ਕੇ ਲੈਣ ਆ ਗਿਆ ਮੈਂ।
ਨਾ ਪੁੱਤ, ਨਹੀਂ ਨਹੀਂ ਨਹੀਂ, ਐ ਨਹੀਂ ਕਰਦੇ ਹੁੰਦੇ, ਰਿਸ਼ਤੇਦਾਰੀ ਤਾਂ ਸਹੁਰੇ ਨਾਲ ਹੁੰਦੀ ਐ।
ਇਹੋ ਜਿਹੇ ਨਾ ਹੋਣ ਸਹੁਰੇ ਕਿਸੇ ਦੇ, ਇਹੋ ਜਿਹੇ ਹੁੰਦੇ ਨੇ ਸਹੁਰੇ।
ਸੁਧਰਨ ਕਦੇ ਤਾਂ ਸੁਧਰਨਗੇ ਇਹ ਇਹਨਾਂ ਦੇ ਵੀ।
ਸੁਧਰਨ ਸੁਧਾਰੂ ਮਹੀ ਮੇਰੇ ਸਾਲਿਆਂ ਨੂੰ ਇਹਨਾਂ ਨੂੰ।
ਬਸ ਫਿਰ ਤੂੰ ਟਕਿਆਈ ਰੱਖ, ਆਪਾਂ ਦਮ ਰੱਖ, ਸਾਰਾ ਕੁਝ ਕਰ ਲਾਂਗੇ। ਇਹਨਾਂ ਦੇ ਦਿਮਾਗ ਮੋਟੀ ਨੇ।
ਪਹਿਲਾਂ ਤਾਂ ਮੈਂ ਲੱਖ ਰੁਪਈਆ ਕਢਾ ਲਿਆ ਇਹਨਾਂ ਤੋਂ।
ਵਧੀਆ ਰਿਹਾ।
ਮੈਂ ਕਹਿੰਦਾ ਵਿਚੋਲਾ ਕੋਈ ਵਿਚੋਲਾ ਵਿਚੋਲਾ ਨਹੀਂ ਤੀ।
ਇਹਨਾਂ ਨੂੰ ਐਂ ਮਾਂਜ ਧਰ ਕੇ ਇਹ ਫੇਰ ਲੋਟ ਆਉਣਗੇ।
ਅੱਛਾ, ਅੱਜ ਮੈਂ ਹੋਰ ਕੰਮ ਕਰਤਾ ਇੱਕ ਗਾਹਾਂ ਨਾ ਦੱਸੀ ਤੂੰ ਵੀ ਇਹੋ ਜਿਹੀ ਹੋਗੀ।
ਹਾਂ ਹਾਂ, ਨਾ ਮੈਂ ਬੌਲੀਆਂ, ਤੂੰ ਤਾਂ ਮੇਰਾ ਪੁੱਤ ਹੈ।
ਅੱਜ ਮੈਂ ਜਿਹੜਾ ਸਾਧ ਆਇਆ ਸੀਗਾ ਬਣ ਕੇ, ਮੈਂ ਹੀ ਤੀ ਉਹ।
ਹਾਂ ਹਾਂ, ਵਧੀਆ ਵਧੀਆ, ਐਂ ਖੇਡਾਂ ਖੇਡ ਇਹਨਾਂ ਨਾਲ, ਇਹਨਾਂ ਨੂੰ ਫੇਰ ਪਤਾ ਲੱਗੂ।
ਹਾਂ ਹੋਰ ਤੂੰ ਨਾ ਗਾਹਾਂ ਦੱਸਦੀ ਕਿਤੇ ਮੇਰੇ ਪੈਸੇ ਮਾਰਦੀ ਕਿਤੇ।
ਹਾਂ ਨਾ, ਮੈਂ ਬੌਲੀਆਂ ਘਰ ਤਾਂ ਮੇਰੀ ਬਣ ਰਿਹਾ ਬੌਲਿਆ।
ਮੈਂ ਤਾਂ ਅੱਜ 5000 ਰੁਪਈਆ ਲੈ ਲਿਆ।
ਵਧੀਆ ਰਿਹਾ ਹਮਾ।
ਐਂ ਤਾਂ ਫਿਰ ਵਡਿਆਉਣੇ ਪੈਂਦੇ ਨੇ
ਹਾਂ, ਨਾ ਨਾ, ਬੜਿਆਲਾ ਤੁਹਾਡੇ ਵਿਆਹ ਮੰਗਣੇ ਕਰੂ ਕਿਹੜੇ ਮੈਂ ਇਹਨਾਂ ਨੂੰ ਮਕਲਾਵੇ ਲਿਆਵੇਂਗਾ।
ਇਹਨਾਂ ਦੇ। ਹੋਣੇ ਨੀ, ਇਹਨੂੰ ਕੁੜੀ ਕਿਹੜਾ ਦੂਸਰੇ ਹੁੰਦਾ ਨੂੰ।
ਸਹੀ ਮੁਸਕ ਤਾਂ ਆਉਂਦਾ ਇਹਨਾਂ ਚੋਂ, ਸੜੇ ਹੋਏ ਚੋਂ। ਆਹ
ਯਾਰ ਇਹ ਚ
ਗਰਮੀ ਕਿੰਨੀ ਹੋ ਰਹੀ ਆ, ਮਾਰ ਦੇ ਰੱਬ ਨੇ ਤਾਂ।
ਹਾਂ, ਉਹ ਕੁੱਦੇ ਆ ਮੋਟਰ ਚਲਾ ਗਿਆ, ਮੜਾ ਪਾਣੀ ਲਾ ਮੈਂ ਇਹਨਾਂ ਨੂੰ।
ਹਾਂ, ਉਹਦੇ ਨੂੰ ਮੋਟਰ ਨੂੰ ਕੀ ਹੋ ਰਿਹਾ? ਤੂੰ ਮੈਨੂੰ ਉਹ ਭਰੀਆਂ ਚਕਾ ਕੇ ਆ ਯਾਰ, ਮੈਂ ਕੱਖ ਵੱਢਿਆ ਜਾ ਕੇ ਉੱਥੇ।
ਇੱਕ ਆ ਡੰਗਰ ਰੰਮੇ ਜਾਂਦੇ ਨੇ, ਪ੍ਰਾਹੁਣੇ ਨੂੰ ਕਿਹਾ ਤੀ ਕੱਖ ਪਾ ਦੀ, ਉਹ ਬੈਠਾ ਮਾਸੀ ਕੋਲੇ, ਪਤਾ ਨਹੀਂ ਪਾਏ ਨੇ ਪਤਾ ਹੀ ਨਾ।
ਅੱਗੇ ਦਾ ਉਹ ਉਹੀ ਕੰਮ ਕਰਕੇ ਦਿੰਦਾ ਤੈਨੂੰ
ਓਏ ਉਹ ਤੋਂ ਤਾਂ ਮੈਂ ਕਹਿ ਤਾ ਦੀ ਮਹਾ ਚੱਲ ਉਰੇ ਰੋਟੀਆਂ ਪਾੜਦਾ ਕੱਖ ਪਾ ਦੂ, ਇਹ ਫਿਰ ਕਿੱਡੀ ਗੱਲ ਐ।
ਪ੍ਰਾਹੁਣੇ ਦੇ ਉਹਦਾ ਸਾਲਿਆ ਉਸੇ ਦੀ ਚੜਿਆ ਰਿਹਾ ਕਰ ਸਾਰਾ ਦਿਨ। ਚਲੋ ਉਹ ਚਕਾ ਕੇ ਲਿਆ ਮੇਰੇ ਨਾਲ ਆ ਜਾ।
ਚੱਲ ਆਪਾਂ ਉਹ ਚੱਕ ਲਿਆਉਣਾ ਫਿਰ।
ਇਹਨਾਂ ਨੂੰ ਕੀ ਆ, ਪਾਣੀ ਦੇ ਤਾਂ ਬੂੰਦ ਤੱਕ ਨਹੀਂ ਪਾਈ ਹੋਰ।
ਤੂੰ ਮੈਨੂੰ ਐ ਦੱਸ, ਕੱਖ ਤਾਂ ਚੱਕ ਲਿਆਉਣੇ ਆ, ਇਹਦਾ ਇਲਾਜ ਕੀ ਕਰੀਏ?
ਹਾਂ, ਇਲਾਜ ਵੀ ਕਰ ਦਾਂਗੇ ਦਾ,
ਇਹਨੇ ਲਹੂ ਬਹੁਤ ਪੀ ਰੱਖਿਆ ਇੱਕ ਤਾਂ ਹੈਂ। ਉਹ ਬੈਠੇ ਨੇ ਦੇਖ, ਮਾਂ ਪੁੱਤ ਉਹ ਬੈਠੇ ਨੇ, ਦੇਖ ਲੈ, ਜਾਣ ਦਾ ਨਾਂ ਹੀ ਨਹੀਂ ਲੈ ਰਹੇ ਇਹਨਾਂ ਤਾਂ ਐ ਵੀ।
ਫੈਂਟ ਦਿੰਦੇ ਆ ਫਿਰ। ਬੈਲੀਆਂ ਖਾਣ ਦੇ ਮਿਲ ਰਹੀਆਂ ਨੇ, ਹੋਰ ਕੀ
ਮੈਂ ਲੱਗਿਆ ਮਾਸੀ ਦੇ
ਹਾਂ, ਇਹਨਾਂ ਤਾਂ ਐਂ ਵੀ ਜਿਵੇਂ ਗੁਰਦੁਆਰਾ ਹੁੰਦਾ ਐ ਕਰ ਲਿਆ ਕੰਮ।
ਕਰਨਗੇ ਇਹ? ਬਈ ਤੈਂ ਮੈਂ ਤਾਂ ਉਦੋਂ ਵਧੀਆ ਕੋਈ ਤਰੀਕਾ ਜਿਹਾ ਬਣਾ ਕੇ ਭੇਜਿਆ ਸੀ ਉਹ ਨਾ ਪਰਾਉਣਾ, ਤੂੰ ਤਾਂ ਉਹਦੇ ਪੈਰਾਂ 'ਚ ਡਿੱਗਦਾ ਸੀਗਾ।
ਕਿੱਧਰ ਗਿਆ
ਪੈਰਾਂ ਨੂੰ ਮਹਾ ਚੱਲ ਜਮਾਈ ਭਾਈ ਆ, ਫਿਰ ਵੀ ਚੱਲ ਮਹਾ ਕਹਿ ਦਈਏ ਮਾੜਾ ਮੋਟਾ।
ਓਏ ਮਲੰਗ ਨੂੰ ਕਿਹੜਾ ਜਮਾਈ ਭਾਈ ਬਣਾਊਗਾ, ਤੂੰ ਮੈਨੂੰ ਐਂ ਤਾਂ ਦੱਸ ਦੇ।
ਓਏ ਹੋਰ ਕਰੀਏ ਕੀ ਫਿਰ? ਉਹ
ਓਏ ਕੀ ਲੜਦਾ ਤੁਹਾਡੇ? ਓਏ ਕੀ ਗੱਲਾਂ ਕਰੀ ਜਾਂਦੇ ਉੱਧਰ?
ਉਹ ਕੁਛ ਨਹੀਂ ਆ ਜਾ ਕਹਿ ਰਿਹਾ ਮੈਂ ਮਾੜਾ ਚਕਾ
ਅਸੀਂ ਤਾਂ ਆਪਣੀਆਂ ਗੱਲਾਂ ਕਰ ਰਹੇ ਹਾਂ।
ਹੈਂ, ਉਰੇ ਆਓ, ਉਰੇ ਆਓ।
ਲਿਆ
ਆਪਣੇ ਚੁਗਲੀਆਂ ਕਰਦੇ ਨੇ ਪੁੱਤ।
ਹਾਂ ਸੁਣ ਲੈ ਕੀ ਕਹਿੰਦਾ
ਤੂੰ
ਚਕਾ ਨੂੰ ਮਾਸੀ, ਮੈਂ ਤੈਨੂੰ ਉਹ ਕਹਿ ਰਹੀ ਸੀ, ਮੈਂ ਭਰੀਆਂ ਚਕਾ ਲਿਆ।
ਨਾਲੇ
ਉਹ ਪੁੱਤਾਂ ਤਾਂ ਹੁਣੇ ਮੇਰੇ ਧੁੱਪ 'ਚ ਨਹੀਂ ਆਏ, ਉਮਰ ਹਿਸਾਬ ਨਾਲ ਆਏ ਹੋਏ ਨੇ, ਪਿਆਰਿਆ ਨਾ ਕਰੋ।
ਕੀ ਗੱਲਾਂ ਇਹ ਕਰਦੇ ਉੱਥੇ ਸਾਈਡ ਤੇ ਖੜ ਕੇ ਮੂੰਹ ਤੇ ਕਰੋ ਗੱਲ, ਕਿਹੜੀ
ਉਹ
ਮੂੰਹ ਤੇ ਕਹੋ ਜਿਹੜੀ
ਕਰਦੇ ਹੋ?
ਤਾਂ ਸਾਡੀ ਗੱਲਾਂ ਦੀਆਂ।
ਗੱਲ ਕਹਿਣੀ ਆ ਸਾਨੂੰ।
ਅਸੀਂ ਕੀ ਕਹਿਦਾ, ਤੂੰ ਉਹ ਖਾਮ ਖਾ ਪਰਾਉਣਾ ਉਹ ਚੜੀ ਜਾਂਦਾ ਹੁੰਦਾ ਯਾਰ।
ਆ ਕੀ ਕਹਿੰਦੇ ਦੱਦ ਲੱਗ ਰਿਹਾ ਹੈਗਾ, ਕੀ ਦੱਦ ਲੱਗ ਰਿਹਾ ਹੈਗਾ?
ਪਾ ਤੇ ਡੰਗਰਾਂ ਨੂੰ ਕੱਖ।
ਰੰਬੀ ਤਾਂ ਜਾਂਦੀਆਂ ਨੇ ਉਹੀ ਕਰੀ ਜਾਂਦਾ
ਮੈਨੂੰ ਕੀ ਪਤਾ ਤੁਹਾਡੇ ਵਰਗੇ
ਕਰੀਆਂ ਭਾਈ।
ਉਹ ਦੇਖੀ ਕੌਣ ਹੈ?
ਡੰਗਰ ਨੇ।
ਸਾਡੇ।
ਆਹ ਦੇਖੀ ਕਿਹੜਾ ਓਏ।
ਇਹ ਜਦੋਂ ਬੋਲ ਬਣਾ ਕਰਦਾ ਤਾਂ ਹੀ ਇਹ ਛੇਤੀ ਜਾਂਦਾ।
ਓਏ ਪ੍ਰਾਹੁਣਾ ਵਿਚੋਲਾ ਆ ਗਿਆ ਓਏ।
ਹੈਂ,